ਡੈਡੀ, ਮੇਰੇ ਕੋਲ ਤੈਨੂੰ ਪਤਾ ਕੋਈ ਪੁੱਛਣ ਹੀ ਨਹੀਂ ਆਇਆ ਸੀ। ਮੇਰੇ ਕੋਲ ਗੁਰਜੀਤ ਦੀ ਚਾਚੀ ਪੁੱਛਣ ਆਈ ਸੀ, ਕਹਿੰਦੀ ਤੈਨੂੰ ਸਾਡਾ ਮੁੰਡਾ ਸੋਹਣਾ ਲੱਗਿਆ। ਹੁਣ ਇਹਦੀ ਚਾਚੀ ਨੂੰ ਤਾਂ ਮੈਂ ਕਹਿਣਾ ਸੀ ਵੀ ਹਾਂ। ਇਹਦੀ ਚਾਚੀ ਨੂੰ ਮੈਂ ਕਹਿ ਦਿੰਦੀ ਇਹਨਾਂ ਨੂੰ ਉਹਦਾ ਹਾਂ।
ਤੇ ਤੂੰ ਘਰੇ ਆ ਕੇ ਕਹਿੰਦੀ ਨਹੀਂ, ਤੂੰ ਘਰੇ ਆ ਕੇ ਉਹ ਨਹੀਂ, ਚਾਚੀ ਨੂੰ ਤੂੰ ਕਹਿਤਾ, ਚਾਚੀ ਨੂੰ ਤੂੰ ਕਹਿਤਾ ਜਦੋਂ ਆਪਾਂ ਘਰੇ ਆ ਗਏ ਸੀਗੇ, ਤੂੰ ਉਦੋਂ ਕਹਿੰਦੀ ਵੀ ਮੈਨੂੰ ਨਹੀਂ ਚੰਗਾ ਲੱਗਿਆ। ਉਹਦੀ ਮਾਮੀ ਨੂੰ ਕਹਿੰਦੀ, ਮਾਮੇ ਨੂੰ ਕਹਿੰਦੀ।
ਮੈਂ ਕਿਹਾ ਚੱਲ ਜਦੋਂ ਸਾਰਿਆਂ ਨੂੰ ਸੋਹਣਾ ਲੱਗਿਆ, ਚੱਲ ਹੋਊਗਾ ਸੋਹਣਾ, ਮੈਨੂੰ ਹੀ ਲੱਗਿਆ ਹੋਣਾ, ਮੈਨੂੰ ਹੀ ਨਹੀਂ ਚੰਗਾ ਲੱਗਿਆ। ਮੈਨੂੰ ਕੀ ਪਤਾ ਸੀਗਾ ਵੀ ਨਹੀਂ, ਇਹ ਸਹੀ ਗੱਲ ਹੀ ਹੈ ਮੇਰੀ, ਮੈਨੂੰ ਨਹੀਂ ਚੰਗਾ ਲੱਗਿਆ। ਮੈਨੂੰ ਇਹ ਸੀ ਵੀ ਚੱਲ ਠੀਕ ਆ, ਪਹਿਲੀ ਵਾਰ ਮੈਨੂੰ ਹੀ ਲੱਗਦਾ ਆ। ਜਦੋਂ ਸਾਰੇ ਕਹੀ ਸੋਹਣਾ ਹੈ, ਸੋਹਣਾ ਹੈ, ਸੋਹਣਾ ਹੈ, ਚੰਗਾ ਹੈ, ਚੰਗਾ ਹੈ, ਚੰਗਾ ਚੰਗਾ ਸੋਹਣਾ ਹੈ।
ਪਹਿਲੇ ਵਾਰੀ ਤੇ ਦੂਜੇ ਵਾਰੀ ਤੂੰ 10 ਦਿਨਾਂ ਬਾਅਦ ਵੀ ਦੱਸ ਦਿੰਦੀ।
ਤੇ ਡੈਡੀ, 10 ਦਿਨਾਂ ਬਾਅਦ ਮੈਂ ਮੇਰੀ ਕਿਹੜਾ ਇਹਦੇ ਨਾਲ ਬੋਲ ਚਾਲ ਸੀ ਜਾਂ ਮੈਨੂੰ ਕਦੇ ਬੁਲਾਇਆ ਸੀ ਜਾਂ ਕੀ?
ਦਸਾਂ
ਤੇ ਘਰੇ ਦੱਸ ਦਿੰਦੀ ਆਪਦੇ, ਘਰੇ ਦੱਸ ਦਿੰਦੀ ਆਪਦੇ।
ਤੇ ਮੈਂ ਉਹੀ ਤਾਂ ਕਹੀ ਜਾਂਦੀ ਆ ਵੀ ਜਦੋਂ ਸਾਰੇ ਕਹੀ ਗਏ ਵੀ ਹਾਂ ਸੋਹਣਾ ਹੈ, ਸੋਹਣਾ, ਤੈਨੂੰ ਹੀ ਲੱਗਦਾ ਹੈ, ਤੇ ਮੈਨੂੰ ਸੀਗਾ ਚੱਲ ਠੀਕ ਹੈ, ਮੈਨੂੰ ਹੀ ਲੱਗਿਆ।
ਨਹੀਂ, ਜਿੱਦੇ ਤੂੰ ਮੇਰੇ ਨਾਲ ਗਈ, ਆਪਾਂ ਉਹਦਾ ਕੋਟੋਂ ਫਾਈਲ ਵਾਪਸ ਕਰਾਈ ਹੈ, ਉਹਦੇ ਤਾਂ ਨਾਲ ਗਿਆ ਸੀ, ਉਹਦੇ ਨਹੀਂ ਸੋਹਣਾ ਲੱਗਦਾ।
ਹਾਂ,
ਤੂੰ ਸਿੱਧਾ ਕਹਿੰਦੀ, ਡੈਡੀ ਮੈਨੂੰ ਤਾਂ ਮੁੰਡਾ ਪਸੰਦ ਨਹੀਂ, ਫਾਈਲ ਨਾ ਫੜਾਈ ਇਹਨਾਂ ਨੂੰ, ਮੈਂ ਨਾ ਫੜਾਉਂਦਾ। ਮੈਨੂੰ ਉਹਦੇ ਕਹਿ ਦਿੰਦੀ।
ਤੇ ਮੈਂ ਤਾਂ ਇਹਦੇ ਵੱਲ ਵੇਖਿਆ ਨਹੀਂ ਸੀਗੀ, ਮੈਂ ਤਾਂ ਇਹਦੇ ਵੱਲ ਵੇਖਿਆ ਹੀ ਉਸ ਹਿਸਾਬ ਨਾਲ ਵੀ ਹਾਂ।
ਆ ਤੂੰ ਕੁਛ ਨਹੀਂ ਕਰੇ, ਉਹ ਤੇਰੇ ਪਿਓ ਦੀ ਗਲਤੀ ਹੈ। ਤੂੰ ਝਾਕੇ ਨਾ ਝਾਕੇ, ਤੂੰ ਬੋਲੇ ਤੂੰ ਨਾ ਬੋਲੇ, ਬਸ ਵੀ ਗਲਤੀ ਤੇਰੇ ਪਿਓ ਮੇਰੀ ਰਹਿ ਤੇ ਡੈਡੀ ਤੇਰੀ ਰਹਿ ਗਈ।
ਕੁੜੀ ਨੇ ਆਲਰੇਡੀ ਬਾਹਰੋਂ ਮੁੰਡਿਆਂ ਤੋਂ ਵੀ ਇੱਕ ਦੋਆਂ ਤੋਂ ਫੋਨ ਲਵਾਇਆ ਮੈਨੂੰ।
ਓਕੇ।
ਮੈਂ ਨਹੀਂ ਜਾਣਦਾ ਕੌਣ ਆ।
ਹਾਂ, ਉਧਰੋਂ ਫੋਨ ਕਰਵਾਏ ਗਏ ਮੈਡਮ।
ਹਾਂ, ਆਖੇ ਤੇਰੇ ਤੇ ਕਾਰਵਾਈ ਕਰਾ ਦਾਂਗੇ। ਮੈਂ ਕਿਹਾ ਵਾਈਫ ਮੇਰੀ, ਤੁਸੀਂ ਕੌਣ ਆ ਮੈਂ ਇੰਟਰਫੇਅਰ ਵਾਸਤੇ? ਮੈਂ ਕਿਹਾ ਤੁਸੀਂ ਮੈਨੂੰ ਐਡਰੈਸ ਦਿਓ, ਪਿੰਡ ਦਾ ਦਿਓ, ਤੇ ਤੁਸੀਂ ਕਰਾਓ ਕਾਰਵਾਈ ਜਿਹੜੀ ਕਰਾਉਣੀ ਮੇਰੇ।